पता नहीं यार, फ्रिक्वेंसी तो नहीं मैच होनी किसी से मेरे हिसाब से।
तो मेरे को ना आधे घंटे में कॉल कर लेंगे,
कोई भी नहीं है यहाँ पे, एक जी वाला ही है बस। और सर, सर कैमरा लगा जी वाले का ही माइक है और किसी का माइक नहीं है यहाँ पे।
ठीक है, ओके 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 ओके। ओ यार मैं बाद में करता हूँ प्लीज।
सर पहले आ रही थी, ओके।
ਤੂੰ ਵੀ ਕਹਿ ਦੇ, ਤੂੰ ਅੱਗੇ ਅੱਗੇ ਕਹੀ ਚੱਲਣਾ ਫਿਰ ਮੈਂ ਆਪਾਂ ਅੱਗੇ ਆਵਾਂਗੇ। ਬਾਈ ਸਾਰੇ ਪਿੱਛੇ ਰਹੋ, ਮਾੜਾ ਮਾੜਾ ਸ਼ਾਰਟ ਕਰ ਲਓ ਇੱਕ ਵਾਰ ਯਾਰ, ਕੋਈ ਚੱਕਰ ਨਹੀਂ।
सर मैं वही कह रहा हूँ, जैमर लगा हुआ जी, जैमर से सर प्रॉब्लम आ रही है।
हेलो।
सर वायर मेरे पास कौन सी गाड़ी में पड़ी वायर तो।
ओ यार पता नहीं की चक्कर है, जैमर जूमर है कि की दिक्कत है। ओ यार जैमर की पता नहीं की दिक्कत है, जैमर पता लगे ठीक करके। ओ यार 2 मिनट ना प्लीज यार, कुछ दो दे दो।
सर पहले तो कभी हुआ नहीं ऐसा, लेकिन चलो मैं करता हूँ जी चेक पे।
ਸਰ ਸਾਈਡ ਦੇ ਦਿਓ ਇਧਰ ਸ਼ਾਰਟ।
10।
इस साइड आ जाइए।
ਹਾਂ, ਇਹਦੇ ਲਾ ਲਓ,
शॉट आ रहा है कोई?
ਫਾਈਲ ਲਾ ਲਓ।
क्या हो गया?
ਐਦਾਂ ਐਦਾਂ 10 ਹੋ ਗਿਆ। ਚਲੋ 10 ਤੇ ਕਰ।
अरे
ਹਾਂਜੀ,
नीचे सर देखते हैं।
ਕੋਈ
ਰੋਹਿਤ ਭਾਜੀ, ਫ੍ਰੀਕੁਐਂਸੀ ਤਾਂ ਨਹੀਂ ਮੈਚ ਹੋ ਰਹੀ? ਦੇਖਿਓ ਯਾਰ ਕੀ ਕਿੰਨੀ ਹੈ,
ਕਿੰਨੀ ਹੈ ਤੇਰੀ? 505 G4।
ਦੇਖੀ ਕਿੰਨੀ
ਜੈਮਰ ਲੱਗਿਆ ਹੋਊਗਾ ਵੀਰੇ, ਉਹਦੇ ਕਰਕੇ ਲੱਗ ਰਿਹਾ।
ਤੇ ਜਿੱਦਾਂ ਕਿ ਤੁਹਾਨੂੰ ਪਹਿਲੇ ਦਿਖਾਇਆ ਕਿ ਕਿਸ ਤਰੀਕੇ ਸੜਕ ਦਾ ਨਿਰੀਖਣ ਕੀਤਾ ਜਾ ਰਿਹਾ, ਉਹਦੇ ਵਿੱਚੋਂ ਸੈਂਪਲ ਜਿਹੜਾ ਲਿਆ ਹੈਗਾ
ਉਹੀ ਮੈਂ ਕਹਿ ਰਿਹਾ, ਉਹ ਕਹੀ ਜਾਂਦਾ ਯਾਰ।
ਜਿੰਨੇ ਦੇ ਵੀ ਐਵਰੇਜ ਕੱਢ ਲਾਂਗੇ, ਜਿੰਨਾ ਵੀ।
ਮਸ਼ੀਨ ਦੇ ਰਾਹੀਂ ਇੱਕ ਸੈਂਪਲ ਚੱਕਿਆ ਤੇ ਉਹਦਾ ਮੈਜ਼ਰਮੈਂਟ ਕੀਤੀ ਜਾ ਰਹੀ ਹੈ। ਤਾਂ ਮੁੱਖ ਮੰਤਰੀ ਸਾਹਿਬ, ਕਿਸ ਤਰੀਕੇ ਦੇਖਦੇ ਹੋ ਲਗਾਤਾਰ ਸੜਕਾਂ ਦਾ ਨਿਰੀਖਣ ਫਲਾਇੰਗ ਸਕੁਐਡ ਟੀਮ ਵੱਲੋਂ ਕੀਤਾ ਜਾ ਰਿਹਾ ਸੀਗਾ ਤੇ ਅੱਜ ਤੁਹਾਡੇ ਵੱਲੋਂ ਵੀ ਜਿਹੜਾ ਅਚਾਨਕ ਦੌਰਾ ਕੀਤਾ ਗਿਆ?
ਦੇਖੋ ਜੀ, ਸੜਕਾਂ ਦਾ ਜਿਹੜਾ ਸਾਡਾ ਇਮੇਜ ਬਣਿਆ ਹੋਇਆ ਸੀ ਪਹਿਲਾਂ ਸਰਕਾਰੀ ਸੜਕਾਂ, ਉਹ ਇਹ ਸੀਗਾ ਕਿ ਅੱਗੇ ਅੱਗੇ ਬਣਦੀ ਜਾਂਦੀ ਸੀ, ਪਿੱਛੇ ਪਿੱਛੇ ਟੁੱਟਦੀ ਜਾਂਦੀ ਸੀ। ਸੋ ਠੇਕੇਦਾਰ ਤਾਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਸੀਗੇ, ਪਰ ਵਿੱਚ ਇੰਨਾ ਜ਼ਿਆਦਾ ਲੀਕੇਜ ਸੀ। ਪਹਿਲਾਂ ਟੈਂਡਰ ਤੋਂ ਲੈ ਕੇ ਵਿੱਚ ਟੈਂਡਰ ਪਾਉਣ ਦੇ ਪੈਸੇ, ਫਿਰ ਉਹਦੇ ਚੋਂ ਆਹ ਕਰਾਉਣ ਦੇ ਪੈਸੇ, ਫਿਰ ਮਟੀਰੀਅਲ ਦੇ ਵਿੱਚੋਂ ਪੈਸੇ। ਫਿਰ ਉਹ ਠੇਕੇਦਾਰ ਕਹਿੰਦਾ ਮੈਂ ਤਾਂ ਹੁਣ ਇੰਨੇ ਪਰਸੈਂਟ ਤਾਂ ਮੈਂ ਪਹਿਲੇ ਦੇ ਚੁੱਕਿਆ, ਹੁਣ ਮੈਂ ਆਪਣਾ ਜਿਹੜਾ ਪ੍ਰੋਫਿਟ ਉਹ ਕਿੱਥੋਂ ਕੱਢੂੰਗਾ? ਉਹ ਮਟੀਰੀਅਲ ਦੇ ਵਿੱਚੋਂ ਕੰਪਰੋਮਾਈਜ਼ ਕਰ ਲੈਂਦਾ ਸੀ। ਸੋ ਇਹ ਅਸੀਂ ਇਸ ਵਾਰ ਨਹੀਂ ਹੋਣ ਦੇਣਾ। ਤੇ 5 ਸਾਲ ਦੀ ਇਹਦੀ ਮੇਨਟੇਨੈਂਸ ਦਾ ਵੀ ਵਿੱਚ ਹੀ ਸੀ ਉਹਨਾਂ ਨੂੰ ਦੇ ਰਹੇ ਤੇ ਰੈਂਡਮਲੀ ਚੈੱਕ ਕਰ ਰਹੀ ਹੈ ਸਾਡੀ ਫਲਾਈਂਗ ਸਕੁਐਡ, ਜਿਹੜੀ ਸੀਐਮ ਫਲਾਈਂਗ ਸਕੁਐਡ ਸੜਕਾਂ ਨੂੰ ਕਿਤੇ ਵੀ ਜਾ ਸਕਦੇ ਨੇ। ਇਹਨਾਂ ਕੋਲ ਵੈਨ ਹੈ, ਵੈਨ ਦੇ ਵਿੱਚ ਸਾਰਾ ਜਿਹੜਾ ਲੇਟੈਸਟ ਹੈਗਾ, ਇਹਦੀ ਥਿਕਨੈਸ ਚੈੱਕ ਕਰਕੇ, ਉਸ ਤੋਂ ਬਾਅਦ ਵੇਟ ਕਰਕੇ ਉਹਦੇ ਨਾਲ ਅੱਗੋਂ ਮੈਜ਼ਰ ਕੀਤਾ ਜਾਊਗਾ ਕਿ ਇਹ ਸੜਕ ਜਿਹੜੀ ਹੈ ਪ੍ਰੋਪਰ ਇਹਦੇ ਚ ਮਟੀਰੀਅਲ ਪਿਆ ਹੈ। ਤੇ ਆਹ ਹੁਣ ਤੁਹਾਡੇ ਸਾਹਮਣੇ ਕਰ ਰਹੇ ਹਾਂ।
ਲੱਗਿਆ ਹੋਇਆ
ਤੇ ਜਿਹੜੀ ਲੁੱਕ ਦਾ ਚੈੱਕ ਆ, ਉਹ ਲੈਬੋਰਟਰੀ ਜਾਊਗੀ।
ਲੈਬੋਰਟਰੀ, ਇਸ ਤੋਂ ਬਾਅਦ ਲੈਬੋਰਟਰੀ।
ਤੇ ਪਹਿਲਾਂ ਵੀ ਫਲਾਈਂਗ ਸਕੁਐਡ ਟੀਮ ਵੱਲੋਂ ਜਿਹੜਾ ਹੈ ਚੈਕਿੰਗ ਕੀਤੀ ਗਈ ਸੀ ਤਾਂ ਗਲਤ ਪਾਈ ਗਈ ਸੀ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਗਈ।
ਕੁਝ ਗਲਤ ਵੀ ਪਾਈਆਂ ਗਈਆਂ, ਕੁਝ ਸਹੀ ਵੀ ਪਾਈਆਂ ਗਈਆਂ, ਤੇ ਜਿਹੜੇ ਜਿੱਥੇ ਸਹੀ ਪਾਏ ਜਾਂਦੇ, ਅਸੀਂ ਠੇਕੇਦਾਰ ਨੂੰ ਐਪਰੀਸ਼ੀਏਟ ਕਰਦੇ ਹਾਂ, ਉਹਨੂੰ ਉਹਦਾ ਜਿਹੜਾ ਗੁੱਡ ਰੈਕੋਰਡ ਦੇ ਵਿੱਚ ਲਿਖਦੇ ਹਾਂ। ਜਿੱਥੇ ਸਹੀ ਨਹੀਂ ਪਾਈਆਂ ਗਈਆਂ, ਉਹ ਠੇਕੇਦਾਰ ਨੂੰ ਅਸੀਂ ਜਿਹੜਾ ਉਹ ਵਾਰਨਿੰਗ ਵੀ ਦਿੰਦੇ ਹਾਂ, ਸ਼ੋਅ ਕਾਜ਼ ਨੋਟਿਸ ਦਿੰਦੇ ਹਾਂ। ਜੇ ਲੋੜ ਪਵੇ ਤਾਂ ਉਹਦੀ ਜਿਹੜੀ ਹੈ ਸਿਕਿਉਰਿਟੀ ਦੀ ਜਿਹੜੀ ਰਕਮ ਹੈ, ਉਹ ਵੀ ਰੋਕ ਸਕਦੇ ਹਾਂ।
ਅੱਜ ਲੋਕਾਂ ਨੇ ਕੋਈ ਸ਼ਿਕਾਇਤ ਕੀਤੀ ਸੀ ਕਿ ਅਚਾਨਕ ਦੌਰਾ ਕੀਤਾ ਕਿ?
ਨਹੀਂ ਨਹੀਂ, ਲੋਕਾਂ ਦੀ ਕੋਈ ਸ਼ਿਕਾਇਤ ਨਹੀਂ ਸੀ। ਕਿਉਂਕਿ ਮੈਂ ਇਸ ਰੂਟ ਤੇ ਬਹੁਤ ਸਾਰਾ ਆਪ ਵੀ ਖੁਦ ਵੀ ਜਾਂਦਾ ਰਿਹਾ ਤੇ ਬੜੀ ਕਿਲਰ ਰੋਡ ਕਿਹਾ ਜਾਂਦਾ ਸੀ ਇਸ ਨੂੰ, ਤੇ ਹੁਣ ਰੋਡ ਵੀ ਬਹੁਤ ਚੌੜੀ ਹੋ ਗਈ।
ਜੀ
ਤੇ ਪਰ ਜੇ ਚੌੜੀ ਰੋਡ ਕਰ ਰਹੇ ਹਾਂ ਤਾਂ ਫਿਰ ਮਟੀਰੀਅਲ ਤਾਂ ਹੋਵੇ ਨਾ, ਤੇ ਚੱਲੇ ਤਾਂ 5 ਸਾਲ, 5 ਸਾਲ ਠੇਕੇਦਾਰ ਦੀ ਡਿਊਟੀ ਹੈ। ਠੇਕੇਦਾਰ ਨੂੰ ਮੈਂ ਬੁਲਾ ਕੇ ਕਿਹਾ ਸੀਗਾ, ਤੁਸੀਂ ਉੱਥੇ ਮੌਜੂਦ ਸੀ ਟੈਗੋਰ ਥੀਏਟਰ, ਕਿ ਤੁਸੀਂ ਵੀ ਪੈਸੇ ਲਾਉਣੇ ਨੇ ਤੇ ਤੁਸੀਂ ਪਹਿਲਾਂ ਹੀ ਇਹੋ ਜਿਹੀ ਵਧੀਆ ਬਣਾ ਦਿਓ, ਤੁਹਾਨੂੰ ਪੈਸੇ ਲਾਉਣ ਦੀ ਲੋੜ ਹੀ ਨਾ ਪਵੇ।
ਜੀ ਬਿਲਕੁਲ ਜੀ ਬਿਲਕੁਲ।
ਸੋ ਚੈੱਕ ਕਰ ਦਿਓ।
ਸਰਕਾਰਾਂ ਪਹਿਲੇ ਵੀ ਹੁੰਦੀਆਂ ਸੀਗੀਆਂ, ਪਰ ਪਹਿਲਾਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਦੇਖੀਆਂ ਨਹੀਂ ਗਈਆਂ ਕਿ 5 ਸਾਲ ਦੀ ਸੜਕ ਦਾ ਮੇਨਟੇਨੈਂਸ ਦਾ ਜਿਹੜਾ ਹੈ ਠੇਕੇਦਾਰ ਧਿਆਨ ਰੱਖੇਗਾ, ਕਿ ਮੁੱਖ ਮੰਤਰੀ ਖੁਦ ਜਿਹੜਾ ਹੈ ਸੜਕਾਂ ਦਾ ਨਿਰੀਖਣ ਕਰਦਾ ਨਜ਼ਰ ਆ ਰਿਹਾ।
ਇਸੇ ਕਰਕੇ ਪਹਿਲਾਂ ਨਹੀਂ ਸਰਕਾਰਾਂ ਨੇ ਲੋਕਾਂ ਨੂੰ ਜਦੋਂ ਕੋਈ ਆਪਸ਼ਨ ਹੀ ਨਹੀਂ ਹੈਗੀ ਸੀ ਪਹਿਲਾਂ, ਹੁਣ ਉਹ ਪਹਿਲਾਂ ਵਾਲੀਆਂ ਸਰਕਾਰਾਂ ਜਾਂ ਪਹਿਲਾਂ ਵਾਲੇ ਮੰਤਰੀ ਜਾਂ ਪਹਿਲਾਂ ਵਾਲੇ ਮੁੱਖ ਮੰਤਰੀ ਨੇ ਹੁਣ ਵਾਲੇ ਨਾ ਹੁੰਦੇ ਉਹ ਫਿਰ। ਸੋ ਇਸ ਕਰਕੇ ਕਿਉਂਕਿ ਅਸੀਂ ਆਮ ਲੋਕਾਂ ਚੋਂ ਨਿਕਲੇ ਹੋਏ ਹਾਂ, ਅਸੀਂ ਗਰਾਊਂਡ ਰਿਐਲਿਟੀਆਂ ਜਾਣਦੇ ਹਾਂ ਸੜਕਾਂ ਬਾਰੇ ਵੀ ਲੁੱਕ ਦੀ ਥਾਂ ਤੇ ਥੁੱਕ ਪੈਂਦਾ ਹੈ ਨਾ। ਤੇ ਮੈਂ ਆਪ ਬਥੇਰੀ ਵਾਰੀ ਸੀਡੀਆਂ ਦੇ ਵਿੱਚ ਟੈਸਟਾਂ 'ਚ ਬਿਆਨ ਕੀਤੇ ਆ।
ਜੀ ਬਿਲਕੁਲ
ਸੋ ਜੋ ਪਬਲਿਕ ਦੇ ਪੈਸੇ ਨਾਲ ਬਣੀ ਹੈ ਚੀਜ਼, ਉਹ ਪਬਲਿਕ ਨਹੀਂ ਵਰਤਣੀ ਹੈ, ਤਾਂ ਘੱਟੋ ਘੱਟ ਪਬਲਿਕ ਨੂੰ ਉਹਦੀ ਕੁਆਲਿਟੀ ਤਾਂ ਉਹਦੀ ਘੱਟੋ ਘੱਟ ਪਬਲਿਕ ਨੂੰ ਚੈੱਕ ਕਰਨ ਦੇ ਹੱਕ ਹੋਣਾ ਚਾਹੀਦਾ।
ਜੀ। ਪਬਲਿਕ ਪਹਿਲੇ ਕਿਹਾ ਕਰਦੀ ਸੀ ਕਿ ਸੜਕਾਂ ਬਣਦੀਆਂ ਤੇ ਟੁੱਟਦੀਆਂ ਪਹਿਲੇ ਹੈ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਸਰਕਾਰ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਇਹ ਕਿੰਨਾ ਕੁ ਸਮਾਂ ਜਾਰੀ ਰਹੇਗਾ?
ਦੇਖੋ, ਜਿਵੇਂ ਸ਼ਹਿਰਾਂ ਦੇ ਵਿੱਚ ਹੈ, ਜਿਹੜੀ ਸੜਕ ਸ਼ਹਿਰਾਂ 'ਚ ਬਣ ਰਹੀ ਹੈ, ਉਹਦੇ ਵਿੱਚ ਸੀਵਰੇਜ, ਟੈਲੀਫੋਨ ਵਾਲੇ ਜਾਂ ਕੇਬਲ ਟੀਵੀ ਵਾਲੇ ਜਾਂ ਜਿਹੜੇ ਵੀ ਹੈਗੇ ਨੇ ਅੰਡਰਗਰਾਉਂਡ ਜਿਹੜੇ, ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਇਹਨਾਂ ਨੂੰ ਪੁੱਛੋ ਵੀ ਕੋਈ ਤਾਰ ਤੂਰ ਤਾਂ ਨਹੀਂ ਪਾਉਣੀ। ਨਹੀਂ ਤਾਂ ਕੀ ਹੁੰਦਾ, ਸੜਕ ਬਣਾ ਦਿੰਦੇ ਨੇ, ਪਿੱਛੇ ਉਹ ਖੜੇ ਹੁੰਦੇ ਨੇ ਗੈਂਤੇ ਲਈ ਵੀ ਤੁਸੀਂ ਬਣਾਓ, ਅਸੀਂ ਹੁਣ ਪੱਟ ਕੇ ਇੱਥੋਂ ਦੀ ਤਾਰ ਪਾਉਣੀ ਹੈ।
ਜੀ ਬਿਲਕੁਲ
ਪਹਿਲਾਂ ਬਣਾ ਦਿਓ, ਪਹਿਲਾਂ ਉਹਦੀ ਤਾਰ ਪਾ ਲਓ, ਉੱਤੋਂ ਦੀ ਪਾ ਦਿਓ ਨਾ, ਠੀਕ ਹੈ ਨਾ। ਮੁੜ ਕੇ ਉਹ ਕਹਿੰਦੇ ਅਸੀਂ ਤਾਂ ਬਣਾਤੀ ਸੀ ਜੀ, ਇਹਨਾਂ ਨੇ ਪੱਟਤੀ, ਉਹ ਫੇਰ ਉੱਥੇ ਖੜੀ ਰਹਿੰਦੀ ਹੈ। ਸੋ ਅਸੀਂ ਮਹਿਕਮੇ 'ਚ ਤਾਲਮੇਲ ਵੀ ਪੈਦਾ ਕਰ ਰਹੇ ਹਾਂ ਕਿ ਜੇ ਤਾਰਾਂ ਪੈਣੀਆਂ ਨੇ ਕੋਈ ਕੇਬਲ ਦੀ, ਟੈਲੀਫੋਨ ਦੀ, ਕੋਈ ਸੀਵਰੇਜ ਦੀ, ਕੋਈ ਲਾਈਨ, ਪੈਣੀਆਂ ਤਾਂ ਪਹਿਲਾਂ ਪਾ ਲਓ, ਅਸੀਂ ਸੜਕ ਬਣਾਉਣੀ ਹੈ, ਉਹ ਤੋਂ ਬਾਅਦ ਅਸੀਂ ਮਹੀਨੇ ਬਾਅਦ ਸੜਕ ਬਣਾ ਦਾਂਗੇ ਤਾਂ ਸਾਰਾ ਕੁਝ ਸੈੱਟ ਹੋ ਜਾਊਗਾ।
ਬਿਲਕੁਲ
ਤਾਲਮੇਲ ਦੀ ਕਮੀ ਸੀ ਬਸ।
ਮਤਲਬ ਹੁਣ ਤਾਲਮੇਲ ਪੂਰਾ ਕੀਤਾ ਜਾ ਰਿਹਾ ਕਿ ਸੜਕਾਂ ਜਿਹੜੀਆਂ ਟੁੱਟਣੀ ਤੋਂ ਪਹਿਲੇ ਹੀ ਜਿਹੜੀਆਂ ਉਹਨਾਂ ਨੂੰ ਤਾਕੀਦ ਕੀਤਾ ਜਾਵੇ ਕਿ ਕਿਸ ਤਰੀਕੇ ਜੇਕਰ ਤੁਸੀਂ ਕੋਈ ਤਾਰ ਪਾਣੀ ਹੈ ਜਾਂ ਕੁਝ ਖਾਣਾ ਪਹਿਲੇ ਕਰ ਲਓ।
ਹਾਂਜੀ, ਕੋਈ ਥੱਲੋਂ ਦੀ ਪਾਈਪ ਲੰਘਣੀ ਹੈ, ਕੋਈ ਪਾਣੀ ਕ੍ਰਾਸ ਕਰਨ ਵਾਲੀ ਪਾਈਪ ਲੰਘਣੀ ਹੈ, ਪਹਿਲਾਂ ਪਾਓ, ਕਿਉਂਕਿ ਅਸੀਂ ਸੜਕ ਬਣਾਉਣੀ। ਉਹ ਡਿਪਾਰਟਮੈਂਟ ਨੂੰ ਪੁੱਛ ਕੇ ਉਹ ਤੋਂ ਬਾਅਦ ਉਹ ਕਹਿੰਦੇ ਹਾਂਜੀ ਅਸੀਂ ਪਾਈਪ ਪਾ ਲਈ, ਉਹ ਤੋਂ ਬਾਅਦ ਸਾਨੂੰ
ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅਖੀਰ ਦੇ ਵਿੱਚ ਕਿ ਕਿਸ ਤਰੀਕੇ ਦੀ ਅਗਰ ਕੋਈ ਕਮੀ ਆਉਂਦੀ ਹੈ ਜਾਂ ਕਿਸੇ ਦੀ ਸ਼ਿਕਾਇਤ ਆਉਂਦੀ ਹੈ ਤਾਂ ਤੁਹਾਨੂੰ ਕਿਸ ਤਰੀਕੇ ਦਾ?
ਸਾਨੂੰ ਦੱਸੋ, ਸਾਨੂੰ ਵੀਡੀਓ ਪਾ ਕੇ ਦੱਸੋ ਕਿ ਆਹ ਸੜਕ ਜਿਹੜੀ ਆ ਉਹਦਾ ਮਟੀਰੀਅਲ ਮਾੜਾ ਹੈ। ਅਸੀਂ ਵੈਸੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਕਹਿਤਾ ਕਿ ਜਿਹੜੇ ਪਿੰਡ ਦੀ ਤੁਹਾਡੀ ਸੜਕ ਬਣਦੀ ਹੈ, ਤੁਸੀਂ ਆਪ ਚੈੱਕ ਕਰੋ, ਕੋਲੇ ਖੜੋ, ਤੇ ਜੇ ਗੁਣਵੱਤਾ 'ਚ ਕੋਈ ਕਮੀ ਹੈ ਸਾਨੂੰ ਦੱਸੋ, ਤੇ ਅਸੀਂ ਉਹ ਠੇਕੇਦਾਰ ਨੂੰ ਵੀ ਤੁਹਾਡੇ ਸਾਹਮਣੇ ਬੁਲਾ ਕੇ ਉਹਦੇ ਪੈਸੇ ਵੀ ਰੋਕਾਂਗੇ ਤੇ ਉਹਨੂੰ ਅਸੀਂ ਬਲੈਕ ਲਿਸਟ ਵੀ ਕਰ ਸਕਦੇ ਹਾਂ ਕਿ ਉਹਨੂੰ ਜ਼ਿੰਦਗੀ 'ਚ ਦੁਬਾਰਾ ਠੇਕਾ ਨਹੀਂ ਮਿਲਣਾ। ਸੋ ਇਸ ਕਰਕੇ ਮੈਂ ਠੇਕੇਦਾਰਾਂ ਨੂੰ ਵੀ ਬੇਨਤੀ ਕਰਦਾ ਕਿ ਇਮਾਨਦਾਰੀ ਨਾਲ ਕੰਮ ਕਰਕੇ ਦੇਖੋ, ਬੜਾ ਸਕੂਨ ਮਿਲਦਾ।
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ ਚੱਲ ਰਹੀਆਂ, ਕਿੱਦਾਂ ਦੇਖਦੇ ਹੋ, ਸਰਕਾਰ ਦਾ ਟੈਸਟ ਮੰਨਿਆ ਜਾ ਰਿਹਾ?
ਰੋਜ਼ ਹੀ ਟੈਸਟ ਕਹਿ ਦਿੰਦੇ ਹੋ ਤੁਸੀਂ, ਹਨਾ? ਸੋ ਮੈਂ ਕਹਿੰਦਾ ਕਿ ਡੈਮੋਕ੍ਰੇਸੀ ਹੈ, ਵੋਟਾਂ 'ਚ ਹਰ ਖੜੇ ਹੋਣ ਦਾ ਹੱਕ ਹੈ ਹਰੇਕ ਨੂੰ, ਤੇ ਮੈਂ ਲੋਕ ਉਮੀਦ ਕਰਦਾ ਕਿ ਪੰਜਾਬ ਦੇ ਲੋਕ ਜਿਹੜੇ ਵੱਧ ਚੜ੍ਹ ਕੇ ਇਹਨਾਂ ਵੋਟਾਂ 'ਚ ਹਿੱਸਾ ਲੈਣਗੇ ਤੇ ਆਪਣੇ ਇੱਕ ਜਿਹੜਾ ਬਲਾਕ ਲੈਵਲ ਤੇ ਜ਼ਿਲ੍ਹਾ ਲੈਵਲ ਦਾ ਜਿਹੜਾ ਪਰਿਸ਼ਦ ਦਾ ਜਿਹੜਾ ਚੋਣਾਂ ਨੇ ਉਹਦੇ ਵਿੱਚ ਉਹ ਹਿੱਸਾ ਲੈ ਕੇ ਆਪਣੇ ਨੁਮਾਇੰਦਿਆਂ ਨੂੰ ਚੁਣਨਗੇ।
ਧੰਨਵਾਦ ਜੀ। ਤਾਂ ਬਿਲਕੁਲ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਸੜਕਾਂ ਦਾ ਨਿਰੀਖਣ ਕਰਦੇ ਨਜ਼ਰ ਆ ਰਹੇ ਨੇ ਤੇ ਸਾਫ਼ ਤੌਰ ਤੇ ਕਿਹਾ ਕਿ ਜਿਹੜੀ ਸੜਕ ਦਾ ਗੁਣਵੱਤਾ ਸਹੀ ਨਹੀਂ ਹੋਏਗੀ ਤਾਂ ਉਸ ਠੇਕੇਦਾਰ ਦੇ ਉੱਤੇ ਕਾਰਵਾਈ ਕੀਤੀ ਜਾਏਗੀ। ਤੇ ਬਿਲਕੁਲ 5 ਸਾਲ ਦਾ ਮੇਨਟੇਨੈਂਸ ਜੋ ਸੜਕਾਂ ਦਾ ਹੋਏਗਾ ਉਹ
ਨਹੀਂ, ਇਹਦੇ ਤੇ ਹੁਣ ਤੁਸੀਂ ਇਹਦੇ ਨਹੀਂ ਕਰਦੇ
ਨਹੀਂ ਸਰ, ਇਹਦਾ ਬਿਟੂਮਨ ਚੈੱਕ ਕਰਾਂਗੇ,
ਜਿਹੜਾ ਹੈ ਉਸ ਠੇਕੇਦਾਰ ਤੋਂ ਦੇਣਾ ਪਏਗਾ। ਜੇਕਰ
ਹੈ?
ਕੰਟੈਂਟ ਚੈੱਕ ਕਰਾਂਗੇ ਲੈਬ 'ਚ ਜਾ ਕੇ।
ਸਰ, ਲੈਬੋਰਟਰੀ
ਕਿੰਨਾ ਚਿਰ ਲੱਗ ਜੂਗਾ?
ਸਰ, 40 ਤੋਂ 50 ਮਿੰਟ ਲੱਗਦੇ ਜੀ। ਪਹਿਲਾਂ ਉਹਨੂੰ 2 ਘੰਟੇ ਪਹਿਲਾਂ ਗਰਮ ਕਰਨਾ ਪੈਂਦਾ, ਪ੍ਰੀ ਹੀਟ ਓਵਨ।
ਸਰ, ਸਾਡੇ ਕੋਲ ਨਵੀਆਂ ਮਸ਼ੀਨਾਂ ਲਾਈਆਂ ਜਿਹੜੀਆਂ ਬਾਹਰੋਂ ਇੰਪੋਰਟ ਕਰਕੇ ਲਿਆਂਦੀ ਹੈਗੀ। ਉਹਦੇ ਵਿੱਚ ਮਾਈਕ੍ਰੋਵੇਵ ਜਿਵੇਂ ਘਰ 'ਚ ਹੁੰਦੀ ਹੈਗੀ ਨਾ, ਇਸ ਤਰ੍ਹਾਂ ਦਾ ਉਹ ਹੈਗੀ ਮਸ਼ੀਨ। ਉਹਦੇ ਵਿੱਚ ਜਦੋਂ ਆਪਾਂ ਸੈਂਪਲ ਨੂੰ 550 ਡਿਗਰੀ ਦੇ ਉੱਤੇ ਆਪਾਂ ਗਰਮ ਕਰਕੇ ਨਾ ਤੇ ਉਹਨੂੰ ਕਰਕੇ ਉਸ ਤੋਂ ਬਾਅਦ ਜਦੋਂ ਉਹਨੂੰ ਵਿੱਚ ਸੈਂਪਲ ਨੂੰ ਰੱਖ ਦਿੰਦੇ, ਬਿਲਕੁਲ ਸਾੜ ਕੇ ਉਹਦੇ
ਪਹਿਲਾਂ ਪ੍ਰੀ ਹੀਟ ਕਰਨਾ ਪੈਂਦਾ।
ਚਲੋ ਮੈਨੂੰ ਦਿਓ ਰਿਪੋਰਟ, ਮੈਂ ਕਿਤੇ ਹੋਰ ਜਾਣਾ ਸੜਕ ਤੇ।
ਕੰਪਿਊਟਰ। ਠੀਕ ਹੈ ਸਰ।
ਠੀਕ।
ਪੂਰੇ ਕੜੇ ਲੱਗਦੇ ਭਾਜੀ।
ਗਾੜੀ ਆ ਗਏ।
ਸਾਥ 'ਚ ਚੱਲ ਜਾ ਤੂੰ, ਸਾਥ 'ਚ ਚੱਲ ਜਾ, ਇਹਨਾਂ ਦੇ ਨਾਲ ਹੀ ਜਾ। ਸਰ ਕਿੱਥੇ ਆ? ਤੂੰ ਚੱਲ, ਮੈਂ ਆਪਣਾ ਚੱਲ।